ਕਿ ਪੇਡ ਵਰਕਰਸ ਹੈ, ਪੇਡ ਵਰਕਰਸ ਹੈ। ਅੱਜ ਔਰਤਾਂ ਦੀ ਉਹ ਵੀ ਇਹ ਗੱਲਾਂ ਕਹਿ ਕੇ ਗਏ ਹੈ। ਸ਼ਰਮ ਆਉਣੀ ਚਾਹੀਦੀ ਹੈ। ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਕਹਿ ਰਹੀ ਹੈ ਕਿ ਮੈਂ ਉਹਦੀ ਧੀ ਆ? ਇਹ ਉਹ ਕਰਦੇ ਪਏ, ਥੋੜਾ ਅਪਮਾਨ ਕਰ ਰਹੇ ਆ ਧੀਆਂ ਦਾ। ਹਾਂਜੀ, ਆਹ ਸਾਰਿਆਂ ਨੇ ਸੁਣਿਆ ਹੈ। ਤੁਸੀਂ ਸੁਣਿਆ ਕੀ ਕਿਹਾ ਰਾਜਾ ਵੜਿੰਗ ਜੀ ਨੇ ਕਿ ਪੇਡ ਵਰਕਰਸ ਹੈ, ਠੀਕ ਹੈ? ਜੇ ਅਸੀਂ ਔਰਤਾਂ ਦੇ ਹੱਕ ਲਈ ਲੜਦੇ ਹਾਂ, ਸਾਰੀ ਇੱਥੇ ਲੇਡੀਜ਼ ਆਈਆਂ ਸੀ ਪਿੰਡਾਂ ਤੋਂ, ਉਹ ਸਾਰੀਆਂ ਪੇਡ ਵਰਕਰਸ ਹੈ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਕਰੋ ਰਾਜਾ ਵੜਿੰਗ ਜੀ, ਸ਼ਰਮ ਕਰੋ। ਮੈਂ ਤਾਂ ਸੁਣਿਆ ਸੀ ਇਹਨਾਂ ਦੇ ਨੇਚਰ ਬਾਰੇ, ਅੱਜ ਦੇਖ ਲਿਆ।
ਵੀ ਗਲ 'ਚ ਹੱਥ ਪਾਉਣ ਤੱਕ ਹੀ ਗਏ।
ਗਲ 'ਚ ਹੱਥ ਪਾਉਣ ਤੱਕ ਹੀ ਗਏ ਹੈ। ਕਹਿੰਦੇ ਜੀ ਮੈਂ ਤਰੀਕਾ ਭੁਗਤਾਊਂਗਾ, ਮੈਂ ਐ ਕਰੂੰਗਾ, ਮੈਂ ਪਰਚੇ ਕਰਾ ਲਓ ਪਰਚੇ, ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਹੈਗੇ। ਬਹੁਤ ਅਸੀਂ ਪਰਚੇ ਕਰਾ ਲਏ। ਕਿ ਪੇਡ ਵਰਕਰਸ ਹੈ, ਪੇਡ ਵਰਕਰਸ ਹੈ। ਅੱਜ ਔਰਤਾਂ ਦੀ ਉਹ ਵੀ ਇਹ ਗੱਲਾਂ ਕਹਿ ਕੇ ਗਏ ਹੈ। ਸ਼ਰਮ ਆਣੀ ਚਾਹੀਦੀ ਹੈ। ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਕਹਿ ਰਹੀ ਹੈ ਕਿ ਮੈਂ ਉਹਦੀ ਧੀ ਆ? ਇਹ ਉਹ ਕਰਦੇ ਪਏ, ਥੋੜਾ ਅਪਮਾਨ ਕਰ ਰਹੇ ਆ ਧੀਆਂ ਦਾ। ਹਾਂਜੀ, ਆਹ ਸਾਰਿਆਂ ਨੇ ਸੁਣਿਆ ਹੈ। ਤੁਸੀਂ ਸੁਣਿਆ ਕੀ ਕਿਹਾ ਰਾਜਾ ਵੜਿੰਗ ਜੀ ਨੇ ਕਿ ਪੇਡ ਵਰਕਰਸ ਹੈ, ਠੀਕ ਹੈ? ਜੇ ਅਸੀਂ ਔਰਤਾਂ ਦੇ ਹੱਕ ਲਈ ਲੜਦੇ ਹਾਂ, ਸਾਰੀ ਇੱਥੇ ਲੇਡੀਜ਼ ਆਈਆਂ ਸੀ ਪਿੰਡਾਂ ਤੋਂ, ਉਹ ਸਾਰੀਆਂ ਪੇਡ ਵਰਕਰਸ ਹੈ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਕਰੋ ਰਾਜਾ ਵੜਿੰਗ ਜੀ, ਸ਼ਰਮ ਕਰੋ। ਮੈਂ ਤਾਂ ਸੁਣਿਆ ਸੀ ਇਹਨਾਂ ਦੇ ਨੇਚਰ ਬਾਰੇ, ਅੱਜ ਦੇਖ ਲਿਆ।
ਵੀ ਗਲ 'ਚ ਹੱਥ ਪਾਉਣ ਤੱਕ ਹੀ ਗਏ।
ਗਲ 'ਚ ਹੱਥ ਪਾਉਣ ਤੱਕ ਹੀ ਗਏ ਹੈ। ਕਹਿੰਦੇ ਜੀ ਮੈਂ ਤਰੀਕਾ ਭੁਗਤਾਊਂਗਾ, ਮੈਂ ਐ ਕਰੂੰਗਾ, ਮੈਂ ਪਰਚੇ ਕਰਾ ਲਓ ਪਰਚੇ, ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਹੈਗੇ। ਬਹੁਤ ਅਸੀਂ ਪਰਚੇ ਕਰਾ ਲਏ। ਕਿ ਪੇਡ ਵਰਕਰਸ ਹੈ, ਪੇਡ ਵਰਕਰਸ ਹੈ। ਅੱਜ ਔਰਤਾਂ ਦੀ ਉਹ ਵੀ ਇਹ ਗੱਲਾਂ ਕਹਿ ਕੇ ਗਏ ਹੈ। ਸ਼ਰਮ ਆਣੀ ਚਾਹੀਦੀ ਹੈ। ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਕਹਿ ਰਹੀ ਹੈ ਕਿ ਮੈਂ ਉਹਦੀ ਧੀ ਆ? ਇਹ ਉਹ ਕਰਦੇ ਪਏ, ਥੋੜਾ ਅਪਮਾਨ ਕਰ ਰਹੇ ਆ ਧੀਆਂ ਦਾ। ਹਾਂਜੀ, ਆਹ ਸਾਰਿਆਂ ਨੇ ਸੁਣਿਆ ਹੈ। ਤੁਸੀਂ ਸੁਣਿਆ ਕੀ ਕਿਹਾ ਰਾਜਾ ਵੜਿੰਗ ਜੀ ਨੇ ਕਿ ਪੇਡ ਵਰਕਰਸ ਹੈ, ਠੀਕ ਹੈ? ਜੇ ਅਸੀਂ ਔਰਤਾਂ ਦੇ ਹੱਕ ਲਈ ਲੜਦੇ ਹਾਂ, ਸਾਰੀ ਇੱਥੇ ਲੇਡੀਜ਼ ਆਈਆਂ ਸੀ ਪਿੰਡਾਂ ਤੋਂ, ਉਹ ਸਾਰੀਆਂ ਪੇਡ ਵਰਕਰਸ ਹੈ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਕਰੋ ਰਾਜਾ ਵੜਿੰਗ ਜੀ, ਸ਼ਰਮ ਕਰੋ। ਮੈਂ ਤਾਂ ਸੁਣਿਆ ਸੀ ਇਹਨਾਂ ਦੇ ਨੇਚਰ ਬਾਰੇ, ਅੱਜ ਦੇਖ ਲਿਆ।
ਵੀ ਗਲ 'ਚ ਹੱਥ ਪਾਉਣ ਤੱਕ ਹੀ ਗਏ।
ਗਲ 'ਚ ਹੱਥ ਪਾਉਣ ਤੱਕ ਹੀ ਗਏ ਹੈ। ਕਹਿੰਦੇ ਜੀ ਮੈਂ ਤਰੀਕਾ ਭੁਗਤਾਊਂਗਾ, ਮੈਂ ਐ ਕਰੂੰਗਾ, ਮੈਂ ਪਰਚੇ ਕਰਾ ਲਓ ਪਰਚੇ, ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਹੈਗੇ। ਬਹੁਤ ਅਸੀਂ ਪਰਚੇ ਕਰਾ ਲਏ। ਕਿ ਪੇਡ ਵਰਕਰਸ ਹੈ, ਪੇਡ ਵਰਕਰਸ ਹੈ। ਅੱਜ ਔਰਤਾਂ ਦੀ ਉਹ ਵੀ ਇਹ ਗੱਲਾਂ ਕਹਿ ਕੇ ਗਏ ਹੈ। ਸ਼ਰਮ ਆਣੀ ਚਾਹੀਦੀ ਹੈ। ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਕਹਿ ਰਹੀ ਹੈ ਕਿ ਮੈਂ ਉਹਦੀ ਧੀ ਆ? ਇਹ ਉਹ ਕਰਦੇ ਪਏ, ਥੋੜਾ ਅਪਮਾਨ ਕਰ ਰਹੇ ਆ ਧੀਆਂ ਦਾ। ਹਾਂਜੀ, ਆਹ ਸਾਰਿਆਂ ਨੇ ਸੁਣਿਆ ਹੈ। ਤੁਸੀਂ ਸੁਣਿਆ ਕੀ ਕਿਹਾ ਰਾਜਾ ਵੜਿੰਗ ਜੀ ਨੇ ਕਿ ਪੇਡ ਵਰਕਰਸ ਹੈ, ਠੀਕ ਹੈ? ਜੇ ਅਸੀਂ ਔਰਤਾਂ ਦੇ ਹੱਕ ਲਈ ਲੜਦੇ ਹਾਂ, ਸਾਰੀ ਇੱਥੇ ਲੇਡੀਜ਼ ਆਈਆਂ ਸੀ ਪਿੰਡਾਂ ਤੋਂ, ਉਹ ਸਾਰੀਆਂ ਪੇਡ ਵਰਕਰਸ ਹੈ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਕਰੋ ਰਾਜਾ ਵੜਿੰਗ ਜੀ, ਸ਼ਰਮ ਕਰੋ। ਮੈਂ ਤਾਂ ਸੁਣਿਆ ਸੀ ਇਹਨਾਂ ਦੇ ਨੇਚਰ ਬਾਰੇ, ਅੱਜ ਦੇਖ ਲਿਆ।
ਵੀ ਗਲ 'ਚ ਹੱਥ ਪਾਉਣ ਤੱਕ ਹੀ ਗਏ।
ਗਲ 'ਚ ਹੱਥ ਪਾਉਣ ਤੱਕ ਹੀ ਗਏ ਹੈ। ਕਹਿੰਦੇ ਜੀ ਮੈਂ ਤਰੀਕਾ ਭੁਗਤਾਊਂਗਾ, ਮੈਂ ਐ ਕਰੂੰਗਾ, ਮੈਂ ਪਰਚੇ ਕਰਾ ਲਓ ਪਰਚੇ, ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਹੈਗੇ। ਬਹੁਤ ਅਸੀਂ ਪਰਚੇ ਕਰਾ ਲਏ। ਕਿ ਪੇਡ ਵਰਕਰਸ ਹੈ, ਪੇਡ ਵਰਕਰਸ ਹੈ। ਅੱਜ ਔਰਤਾਂ ਦੀ ਉਹ ਵੀ ਇਹ ਗੱਲਾਂ ਕਹਿ ਕੇ ਗਏ ਹੈ। ਸ਼ਰਮ ਆਣੀ ਚਾਹੀਦੀ ਹੈ। ਅੰਮ੍ਰਿਤਾ ਵੜਿੰਗ ਕਿਸ ਮੂੰਹ ਨਾਲ ਕਹਿ ਰਹੀ ਹੈ ਕਿ ਮੈਂ ਉਹਦੀ ਧੀ ਆ? ਇਹ ਉਹ ਕਰਦੇ ਪਏ, ਥੋੜਾ ਅਪਮਾਨ ਕਰ ਰਹੇ ਆ ਧੀਆਂ ਦਾ। ਹਾਂਜੀ, ਆਹ ਸਾਰਿਆਂ ਨੇ ਸੁਣਿਆ ਹੈ। ਤੁਸੀਂ ਸੁਣਿਆ ਕੀ ਕਿਹਾ ਰਾਜਾ ਵੜਿੰਗ ਜੀ ਨੇ ਕਿ ਪੇਡ ਵਰਕਰਸ ਹੈ, ਠੀਕ ਹੈ? ਜੇ ਅਸੀਂ ਔਰਤਾਂ ਦੇ ਹੱਕ ਲਈ ਲੜਦੇ ਹਾਂ, ਸਾਰੀ ਇੱਥੇ ਲੇਡੀਜ਼ ਆਈਆਂ ਸੀ ਪਿੰਡਾਂ ਤੋਂ, ਉਹ ਸਾਰੀਆਂ ਪੇਡ ਵਰਕਰਸ ਹੈ। ਸ਼ਰਮ ਆਣੀ ਚਾਹੀਦੀ ਹੈ, ਸ਼ਰਮ ਕਰੋ ਰਾਜਾ ਵੜਿੰਗ ਜੀ, ਸ਼ਰਮ ਕਰੋ। ਮੈਂ ਤਾਂ ਸੁਣਿਆ ਸੀ ਇਹਨਾਂ ਦੇ ਨੇਚਰ ਬਾਰੇ, ਅੱਜ ਦੇਖ ਲਿਆ।
ਵੀ ਗਲ 'ਚ ਹੱਥ ਪਾਉਣ ਤੱਕ ਹੀ ਗਏ।
ਗਲ 'ਚ ਹੱਥ ਪਾਉਣ ਤੱਕ ਹੀ ਗਏ ਹੈ। ਕਹਿੰਦੇ ਜੀ ਮੈਂ ਤਰੀਕਾ ਭੁਗਤਾਊਂਗਾ, ਮੈਂ ਐ ਕਰੂੰਗਾ, ਮੈਂ ਪਰਚੇ ਕਰਾ ਲਓ ਪਰਚੇ, ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਹੈਗੇ। ਬਹੁਤ ਅਸੀਂ ਪਰਚੇ ਕਰਾ ਲਏ।